ਕਹਾਣੀ ਸੱਚੇ ਪਿਆਰ ਦੀ ਚਾਹਤ, ਲੇਖਕ ਗੁਰੀ ਜੀ। ਜਵਾਨੀ ਚੜ੍ਹਨ ਸਮੇਂ ਜਦ ਕਿਸੇ ਬੱਚੇ ਦੇ ਹਾਰਮੋਨ ਬਦਲਦੇ ਨੇ ਤਾਂ ਅਚਾਨਕ ਉਸ ਨੂੰ ਜੋ ਸਭ ਤੋਂ ਪਹਿਲੀ ਗੱਲ ਮਹਿਸੂਸ ਹੁੰਦੀ ਹੈ, ਉਹ ਹੁੰਦੀ ਹੈ ਸਿਆਣਪ। ਉਸ ਨੂੰ ਅਜਿਹਾ ਪ੍ਰਤੀਤ ਹੋਣ ਲੱਗ ਜਾਂਦਾ ਹੈ ਜਿਵੇਂ ਉਹ ਸਾਰੀ ਦੁਨੀਆ ਤੋਂ ਸਿਆਣਾ ਹੋ ਗਿਆ ਹੋਵੇ ਤੇ ਮਾਂ-ਬਾਪ ਦੀਆਂ ਗੱਲਾਂ ਹੁਣ ਵਿਅਰਥ ਦਾ ਲੈਕਚਰ ਲੱਗਦੀਆਂ ਨੇ। ਫਿਰ ਜਵਾਨੀ ਲੈ ਕੇ ਆਉਂਦੀ ਹੈ ਕਿਸੇ ਦੂਸਰੇ ਲਈ ਆਕਰਸ਼ਣ ਤੇ ਚੜ੍ਹੀ ਜਵਾਨੀ ਵਿੱਚ ਮੁੰਡੇ-ਕੁੜੀਆਂ ਨੂੰ ਇੱਕ ਦੂਜੇ ਲਈ ਹੋ ਜਾਂਦਾ ਹੈ। ਇਹੋ ਜਿਹਾ ਸਮਾਂ ਸੋਲਾਂ ਸਾਲ ਦੇ ਸੇਵਕ ਸਿੰਘ ਦੀ ਜ਼ਿੰਦਗੀ ਵਿੱਚ ਚੱਲ ਰਿਹਾ ਸੀ। ਉਹ ਪਿੰਡ ਦੇ ਲੋਕਾਂ ਵਿੱਚ ਖੜ੍ਹਾ ਹੋ ਅਕਸਰ ਉਹਨਾਂ ਦੀਆਂ ਗੱਲਾਂ ਸੁਣਦਾ ਤੇ ਮੌਕੇ ਮਿਲਦੇ ਹੀ ਕਿਸੇ ਵੀ ਗੱਲ ਵਿੱਚ ਆਪਣੀ ਸਲਾਹ ਵਗਾ ਕੇ ਮਾਰਦਾ। ਭਾਵੇਂ ਗੱਲ ਬਾਰੇ ਪਤਾ ਨਾ ਹੋਵੇ, ਪਰ ਸਲਾਹ ਦਿੱਤੇ ਬਿਨਾਂ ਉਸ ਦਾ ਟਾਈਮ ਨਹੀਂ ਸੀ ਟੱਪਦਾ। ਕਦੇ-ਕਦੇ ਉਸ ਨੂੰ ਅਜਿਹਾ ਜਾਪਦਾ ਕਿ ਪਿੰਡ ਦਾ ਸਰਪੰਚ ਉਸ ਨੂੰ ਹੋਣਾ ਚਾਹੀਦਾ ਹੈ। ਕਿੰਨੇ ਲੋਕਾਂ ਦੇ ਝਗੜੇ ਉਹ ਆਪਣੀ ਸਲਾਹ ਨਾਲ ਹੀ ਖ਼ਤਮ ਕਰ ਦਿੰਦਾ ਸੀ। ਇੱਕ ਵਾਰ ਤਾਂ ਪਿੰਡ ਵਿੱਚ ਰਹਿਣ ਵਾਲੇ ਸਾਹਾਂ ਦੇ ਬੁੱਢੇ ਨੂੰ ਦਮਾ ਹੋ ਗਿਆ ਤਾਂ ਸੇਵਕ ਨੇ ਸਲਾਹ ਦਿੱਤੀ ਕਿ ਬਾਪੂ ਨੂੰ ਸਫੈਦੇ ਦੇ ਪੱਤਿਆਂ ਦਾ ਧੂੰਆਂ ਦਿਓ, ਠੀਕ ਹੋ ਜੂ। ਅਗਲਿਆਂ ਨੇ ਬਾਪੂ ਨੂੰ ਇੰਨਾ ਧੂੰਆਂ ਦੇ ਦਿੱਤਾ ਕਿ ਬਾਪੂ ਨੂੰ ਆਕਸੀਜਨ ਦੇ ਕੇ ਬਚਾਉਣਾ ਪਿਆ। ਫਿਰ ਸਮੇਂ ਦੇ ਨਾਲ-ਨਾਲ ਸੇਵਕ ਦੀ ਜ਼ਿੰਦਗੀ ਵਿੱਚ ਆਮਦ ਹੋਈ ਨਾਲ ਦੇ ਪਿੰਡ ਵਿੱਚ ਰਹਿਣ ਵਾਲੀ ਇੱਕ ਕੁੜੀ ਕੁੜੀ ਦੀ, ਜੋ ਪੜ੍ਹਦੀ ਸੀ ਸੇਵਕ ਦੇ ਸਕੂਲ ਵਿੱਚ ਬਹੁਤ ਸਾਲਾਂ ਤੋਂ ਸੀ, ਪਰ ਪਹਿਲਾਂ ਉਸ ਨੂੰ ਕਦੇ ਇਸ ਨਜ਼ਰ ਨਾਲ ਨਹੀਂ ਦੇਖਿਆ ਸੀ। ਬਾਰ੍ਹਵੀਂ ਜਮਾਤ ਵਿੱਚ ਪੜ੍ਹਦਿਆਂ ਅਚਾਨਕ ਜਤਿੰਦਰ ਸੇਵਕ ਦੇ ਦਿਲ ਦਿਮਾਗ 'ਤੇ ਛਾ ਗਈ। ਉਸ ਨੂੰ ਅਜਿਹਾ ਲੱਗਦਾ ਕਿ ਉਸ ਨੇ ਜਨਮ ਜਤਿੰਦਰ ਕਰਕੇ ਹੀ ਲਿਆ ਹੈ। ਸਕੂਲ ਨੂੰ ਜਾਂਦੇ ਤੇ ਆਉਂਦੇ ਸੇਵਕ ਦਾ ਸਾਈਕਲ ਜਤਿੰਦਰ ਦੇ ਸਾਈਕਲ ਦੇ ਪਿੱਛੇ ਹੀ ਹੁੰਦਾ ਸੀ। ਕਈ ਵਾਰ ਤਾਂ ਸੇਵਕ ਪੈਂਚਰ ਹੋਇਆ ਸਾਈਕਲ ਵੀ ਖਿੱਚੀ ਤੁਰਿਆ ਜਾਂਦਾ ਕਿ ਜਤਿੰਦਰ ਕਿਤੇ ਅੱਗੇ ਨਾ ਲੰਘ ਜਾਵੇ। ਰਾਤ ਨੂੰ ਸੌਣ ਲੱਗਿਆ ਸੋਚਿਆ ਕਰਦਾ ਕਿ ਧਰਤੀ 'ਤੇ ਬੰਬ ਡਿੱਗੇ ਤੇ ਸਭ ਮਰ ਜਾਣ, ਬੱਸ ਉਹ ਤੇ ਜਤਿੰਦਰ ਹੀ ਬਚ ਜਾਣ। ਦਿਲ ਵਿੱਚ ਸਿਰਫ਼ ਇੱਕ ਹੀ ਗੱਲ ਚੱਲਿਆ ਕਰੇ, ਕਿਸੇ ਤਰ੍ਹਾਂ ਜਤਿੰਦਰ ਉਸ ਨੂੰ ਮਿਲ ਜਾਵੇ। ਸਕੂਲ ਵਿੱਚ ਨਾ ਤਾਂ ਉਹ ਜਤਿੰਦਰ ਨੂੰ ਆਪਣੇ ਦਿਲ ਦਾ ਹਾਲ ਸੁਣਾ ਸਕਦਾ ਸੀ ਤੇ ਨਾ ਹੀ ਕਦੇ ਉਸ ਨੂੰ ਰਾਹ ਵਿੱਚ ਰੋਕਣ ਦੀ ਹਿੰਮਤ ਹੋਈ।
ਸੋਚੀਂ ਬੈਠਾ ਸੀ ਕਿ ਜਲਦ ਗੱਲ ਕਰਾਂਗਾ। ਦਿਮਾਗ ਅੰਦਰ ਚੱਲਦੀ ਖਿੱਚੋਤਾਣ ਪੂਰੀ ਨਹੀਂ ਸੀ ਹੋਈ, ਪਰ ਬਾਰ੍ਹਵੀਂ ਜਮਾਤ ਪੂਰੀ ਹੋ ਗਈ ਸੀ। ਜਤਿੰਦਰ ਪੇਪਰ ਦੇ ਪੇਪਰ ਦੇ ਕੇ ਅੱਗੇ ਪੜ੍ਹਨ ਆਪਣੇ ਰਿਸ਼ਤੇਦਾਰਾਂ ਦੇ ਕੋਲ ਚਲੀ ਗਈ ਤੇ ਉੱਥੇ ਕਿਸੇ ਵਿਆਹ ਵਿੱਚ ਉਸਨੂੰ ਕਿਸੇ ਅਮੀਰ ਮੁੰਡੇ ਦੇ ਨੇ ਪਸੰਦ ਕਰ ਲਿਆ। ਉਮਰ ਵਿੱਚ ਵੱਡਾ ਸੀ ਮੁੰਡਾ, ਪਰ ਉਸ ਦੀ ਨੌਕਰੀ ਦੇਖ ਜਤਿੰਦਰ ਦੇ ਘਰਦਿਆਂ ਨੇ ਮਿੰਟ ਨਾ ਲਾਇਆ ਵਿਆਹ ਨੂੰ ਤੇ ਹਫ਼ਤੇ ਵਿੱਚ ਹੀ ਵਿਆਹ ਕਰ ਦਿੱਤਾ। ਆਪਣਾ ਭਾਰ ਹੌਲਾ ਕਰ ਦਿੱਤਾ। ਇੱਧਰ ਜਦ ਸੇਵਕ ਦੇ ਕੰਨਾਂ ਤੱਕ ਗੱਲ ਪੁੱਜੀ ਤਾਂ ਉਸਨੇ ਅਕਰਮ ਰਾਹੀ ਦੇ ਗੀਤ ਸੁਣ ਸੁਣ ਕੈਸਟਾਂ ਘਸਾ ਦਿੱਤੀਆਂ। Side side A sad song, side B Sabir Koti. ਹਰ ਦਰਦ ਭਰੇ ਗੀਤ ਦੀ ਲਾਈਨ ਸੇਵਕ ਦੇ ਦਿਲ 'ਤੇ ਠਾਹ ਕਰਕੇ ਲੱਗਿਆ ਕਰੇ। ਉਸਨੂੰ ਅਜਿਹਾ ਲੱਗੇ ਜਿਵੇਂ ਹਰ ਲਾਈਨ ਉਸਦੇ ਦੁੱਖ ਨੂੰ ਸਾਹਮਣੇ ਰੱਖ ਕੇ ਲਿਖੀ ਹੋਵੇ। ਉਸ ਸਮੇਂ ਦੁਨੀਆ ਦਾ ਸਭ ਤੋਂ ਵੱਡਾ ਦਰਦ ਇਹੀ ਜਾਪਦਾ ਸੀ ਕਿ ਨਾ ਰੋਟੀ ਦੀ ਭੁੱਖ ਲੱਗਿਆ ਕਰੇ ਤੇ ਨਾ ਕਿਸੇ ਨਾਲ ਗੱਲ ਕਰਨ ਨੂੰ ਦਿਲ ਕਰਿਆ ਕਰੇ। ਮਸਾਂ ਅਵਾਰਾ ਪਸ਼ੂ ਕੁੱਟ-ਕੁੱਟ ਕੇ ਸੇਵਕ ਦੇ ਚਾਰ-ਛੇ ਮਹੀਨੇ ਟੱਪੇ। ਅੱਜ ਦਾ ਦੌਰ ਹੁੰਦਾ ਤਾਂ ਪੇਟਾ ਵਾਲਿਆਂ ਨੇ ਸੇਵਕ 'ਤੇ ਕੇਸ ਠੋਕ ਦੇਣਾ ਸੀ। ਸੇਵਕ ਨੂੰ ਇਸ ਹਾਦਸੇ ਦੇ ਕੁਝ ਮਹੀਨੇ ਬਾਅਦ ਚਾਚੇ ਦੀ ਰਿਸ਼ਤੇਦਾਰੀ ਵਿੱਚ ਇੱਕ ਵਿਆਹ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਤਦ ਤੱਕ ਉਸ ਦੇ ਗ਼ਮ ਦੇ ਬੱਦਲ ਵੀ ਕੁਝ ਚਿੱਟੇ ਪੈ ਗਏ ਸਨ। ਅੰਮ੍ਰਿਤਸਰ ਵਿੱਚ ਵਿਆਹ ਤੇ ਉਹ ਵੀ ਮੋਟੀਆਂ ਅਸਾਮੀਆਂ ਦੇ ਜਵਾਕਾਂ ਦਾ। ਸੇਵਕ ਹੁਣਾਂ ਨੇ ਪਹਿਲੀ ਵਾਰ ਆਪਣਾ ਦੁੱਖ ਦੂਰ ਕਰਨ ਲਈ ਬੀਅਰ ਪੀਤੀ, ਕਿਉਂਕਿ ਡਰ ਘੱਟ ਸੀ। ਆਪਣੇ ਘਰੋਂ ਇਕੱਲਾ ਆਇਆ ਸੀ ਅਤੇ ਵਿਆਹ ਵਿੱਚ ਸਿਰਫ਼ ਚਾਚੇ ਦੇ ਰਿਸ਼ਤੇਦਾਰ ਸਨ, ਜਿਨ੍ਹਾਂ ਵਿੱਚੋਂ ਬਹੁਤ ਥੋੜ੍ਹੇ ਸੇਵਕ ਨੂੰ ਜਾਣਦੇ ਸਨ। ਸੇਵਕ ਨੇ ਸ਼ਗਨ ਵਾਲੀ ਰਾਤ ਬੀਅਰ ਪੀ ਵਿਆਹ ਵਿੱਚ ਖੂਬ ਭੰਗੜੇ ਪਾਏ। ਸੇਵਕ ਨੇ ਆਪਣੀ ਸਲਾਹ ਵਾਂਗ ਭੰਗੜੇ ਦਾ ਸਟੈਪ ਕੋਈ ਨਹੀਂ ਛੱਡਿਆ। ਜੈਜ਼ੀ ਬੀ ਵਾਂਗ ਧਰਤੀ ਨਾਲ ਲਿਟ-ਲਿਟ ਕੇ ਗੁੱਸਾ ਕੱਢਿਆ ਭੰਗੜੇ 'ਤੇ। ਉਸਨੂੰ ਕੀ ਪਤਾ ਸੀ ਕਿ ਇੰਨੀ ਭੀੜ ਵਿੱਚ ਕਿਸੇ ਦੀ ਨਜ਼ਰ ਉਸ 'ਤੇ ਟਿਕੀ ਹੋਈ ਹੈ। ਸਵੇਰੇ ਜਦ ਉਸਦਾ ਨਸ਼ਾ ਉਤਰਿਆ ਤਾਂ ਮਹਿਮਾਨਾਂ ਵਾਲੇ ਕਮਰੇ ਵਿੱਚ ਇੱਕ ਕੁੜੀ ਖੜ੍ਹੀ ਉਸ ਵੱਲ ਨਿਗਾਹ ਗੱਡੀ ਖੜ੍ਹੀ ਸੀ।
ਸੋਹਣੀ ਚੰਨ ਵਰਗੀ ਤੇ ਹੱਸਣਾ ਫੁੱਲਾਂ ਦੀ ਤਰੇਲ ਵਰਗਾ। ਸੇਵਕ ਨੂੰ ਲੱਗਿਆ, ਪਤਾ ਨਹੀਂ ਕਿਸ ਨੂੰ ਲੱਭਦੀ ਫਿਰਦੀ ਹੈ ਤੇ ਕਿਉਂ ਹੱਸ ਰਹੀ ਹੈ। ਆਪਣੀ ਸ਼ਕਲ 'ਤੇ ਤਾਂ ਕਦੇ ਇੰਨਾ ਵਿਸ਼ਵਾਸ ਨਹੀਂ ਸੀ। ਊਂ ਭਾਵੇਂ ਰਾਤ ਨੂੰ ਚੋਰੀ ਛਿਪੇ ਬਥੇਰੀ ਫੇਅਰ ਐਂਡ ਲਵਲੀ ਲਗਾਈ ਸੀ। ਜਦ ਕੁੜੀ ਨੇ ਸੇਵਕ ਨੂੰ ਘਰ ਦੇ ਪਿਛਲੇ ਪਾਸੇ ਆਉਣ ਦਾ ਇਸ਼ਾਰਾ ਜਿਹਾ ਕੀਤਾ ਤਾਂ ਸੇਵਕ ਦੀਆਂ ਲੱਤਾਂ ਕੰਬ ਗਈਆਂ। ਕੁੜੀ ਖੰਡ ਵਰਗੀ ਚਿੱਟੀ ਤੇ ਆਪਣਾ ਰੰਗ ਥੱਲੇ ਲੱਗੇ ਪੱਤ ਵਰਗਾ। ਸੇਵਕ ਨੂੰ ਵਿਸ਼ਵਾਸ ਨਾ ਹੋਵੇ ਕਿ ਇਹ ਹੋ ਕੀ ਰਿਹਾ ਹੈ। ਮਸਾਂ ਦਿਮਾਗ ਨੂੰ ਠੰਡਾ ਕਰਕੇ ਉਸਨੇ ਆਪਣਾ ਫੋਨ ਨੰਬਰ ਇੱਕ ਕਾਗਜ਼ 'ਤੇ ਲਿਖਿਆ ਤੇ ਘਰ ਦੇ ਪਿਛਲੇ ਪਾਸੇ ਵੱਲ ਚੱਲ ਪਿਆ। ਸੇਵਕ ਨੇ ਡੇਢ ਸਾਲ ਪਹਿਲਾਂ ਘਰਦਿਆਂ ਨਾਲ ਲੜ ਕੇ ਫੋਨ ਲਿਆ ਸੀ, ਪਰ ਸਹੀ ਮਾਇਨੇ ਵਿੱਚ ਉਸ ਦਾ ਫੋਨ ਹਾਲੇ ਤੱਕ ਨਹੀਂ ਸੀ ਵੱਜਿਆ। ਦੋਸਤ ਜ਼ਰੂਰ ਕਰਦੇ, ਕਦੇ ਮਿਸ ਕਾਲ ਮਾਰ ਕੇ ਦੱਸ ਦਿੰਦੇ ਸਨ ਕਿ ਫੋਨ ਚੱਲਦਾ ਤੇਰਾ। ਇਹ ਕਹਾਣੀ ਅਜੇ ਅਧੂਰੀ ਹੈ, ਇਸ ਦਾ ਰਹਿੰਦਾ ਬਾਕੀ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਕਹਾਣੀ ਨੂੰ ਪੂਰੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ।